ਆਇਓ ਰੱਬਾ, ਅੱਜ ਤਾਂ ਮਿਸਤਰੀ ਵੀ ਲੇਟ ਲੱਗਦਾ, ਜੇ ਕਿਤੇ ਛੁੱਟੀ ਹੋ ਜਾਏ ਨਾ ਨੰਦੇ ਆ ਜੇ। ਮਿਸਤਰੀ ਜੀ, ਮਿਸਤਰੀ ਸੁੱਤੇ ਪਏ ਹੋ? ਮਿਸਤਰੀ ਜੀ, ਕੰਮ ਤੇ ਨਹੀਂ ਆਣਾ?
ਉਹ ਅੱਜ ਨਹੀਂ ਜਾਂਦੇ ਓਏ ਇੱਥੋਂ, ਕੱਲ ਨੂੰ ਚੱਲਾਂਗੇ, ਅੱਜ ਤਾਂ ਆਰਾਮ ਕਰ।
ਬਾ ਠੀਕ ਹੈ ਜੀ। ਵਾਹ ਓ ਰੱਬਾ, ਮੋਢੇ ਤੇ ਬੈਠਾ ਸੀ ਅੱਜ।
ਉਹ ਐਂ ਕਰ।
ਹਾਂਜੀ।
ਆ ਦੋ ਗਲਾਸ ਚਾਹ ਦੇ ਪਾ ਲੈ ਯਾਰ, ਇੱਕ ਆਪਦਾ ਪਾ ਲੈ ਤੂੰ, ਮੈਨੂੰ ਦੇ ਦੇ ਚਾਹ ਯਾਰ।
ਬਸ ਠੀਕ ਹੈ ਜੀ। ਠੀਕ ਹੈ ਜੀ। ਲਓ ਮਿਸਤਰੀ ਜੀ, ਚਾਹ ਪੀ ਲਓ।
ਲੈ ਆਇਆ?
ਹਾਂਜੀ ਹਾਂ।
ਭਰ ਲੈ।
ਆ ਫੋਨ ਆਇਆ ਜੀ।
ਕਿਹਦਾ?
ਬਾਬੂ ਦਾ ਜੀ।
ਹੁਣ ਬਾਬੂ ਨੂੰ ਕੀ ਹੋ ਗਿਆ? ਪੈਸੇ ਮੰਗੇ ਦੀ ਰਾਤ, ਪੈਸੇ ਦਿੱਤੇ ਨਹੀਂ, ਹੁਣ ਕੰਮ ਨੂੰ ਕਹਿੰਦਾ ਉਹ ਯਾਰ।
ਹਾਂਜੀ।
ਅੱਜ ਕੰਮ ਤੇ ਤਾਂ ਦੇਖ ਜਾਂਦੇ ਨਹੀਂ, ਦੇਖਾਂ ਫਿਰ ਕੀ ਕਹਿੰਦਾ।
ਦੇਖੋ ਜੀ।
ਸਕੀਮ ਲਾ ਦਿੰਦੇ ਕੋਈ।
ਲਾ ਲਓ ਜੀ, ਲਾ ਲਓ।
ਹੈਲੋ।
ਉਹ ਹਾਂਜੀ ਮਿਸਤਰੀ ਜੀ, ਆਏ ਨਹੀਂ ਜੀ ਕੰਮ ਤੇ?
ਕੌਣ ਬੋਲ ਰਿਹਾ ਵੀਰ ਜੀ?
ਤੁਸੀਂ ਕੌਣ ਜੀ?
ਆਪਾਂ ਇੱਧਰੋਂ ਮਿਸਤਰੀ ਦੇ ਘਰ ਦੇ ਬੋਲਦੇ ਸੀ ਭਾਈ।
ਉਹ ਭਾਈ ਮਿਸਟਰ ਬਾਬੂ ਬੋਲ ਰਿਹਾ ਸੀ ਇੱਧਰ ਕੋਠੀ ਚੋਂ।
ਹਾਂਜੀ ਵੀਰ ਜੀ, ਬੋਲੋ।
ਉਹ ਮਿਸਤਰੀ ਆਏ ਨਹੀਂ ਭਾਈ ਅੱਜ?
ਵੀਰ ਜੀ, ਅਸਲ 'ਚ ਨਾ ਜੀ ਉਹ ਹਰਿਮੰਦਰ ਸਾਹਿਬ ਆ ਗਏ ਤਿੰਨ ਚਾਰ ਦਿਨਾਂ ਵਾਸਤੇ। ਉਹ ਕਈ ਦਿਨਾਂ ਤੋਂ ਕਹਿ ਰਹੇ ਸੀਗੇ, ਜੇ ਕੋਈ ਸ- ਮੈਂ ਕੰਮ ਹੈ ਤਾਂ ਮੈਂ ਦੱਸ ਦੂੰਗੀ, ਸੁਨੇਹਾ ਲਾ ਦੂੰਗੀ, ਦੱਸ ਦਿਓ ਮੈਨੂੰ।
ਉਹ ਕੰਮ ਤਾਂ ਭਾਈ ਕੁਛ ਨਹੀਂ, ਤੋਂ ਮਿਸਤਰੀ ਰਾਤ ਪੈਸਿਆਂ ਨੂੰ ਕਹਿੰਦੇ, ਮੈਂ ਤਾਂ ਬੈਂਕ ਚੋਂ ਪੈਸੇ ਲੈ ਕੇ ਆਇਆ ਸੀਗਾ। ਚਲੋ ਕੋਈ ਗੱਲ ਨਹੀਂ, ਫਿਰ ਲੈ ਲਾਂਗੇ ਜਵਾਬ।
ਉਹ ਖੜ ਜਾਓ ਜੀ, ਖੜ ਜਾਓ, ਆ ਗਏ, ਆ ਗਏ, ਆ ਗਏ, ਆ ਗਏ। ਚੱਲ ਉਹ ਚੱਲ।